ਮੇਰਾ ਸਿਰ ਖਾ ਲਿਆ ਨਾ ਤੁਸੀਂ, ਦੇਖ ਲਿਓ, ਤੈਨੂੰ ਬਦਲਾ ਲੈਣਾ।
ਇਹ ਇਹ ਤੇਰੀ ਔਕਾਤ ਹੈਗੀ? ਨਹੀਂ ਫਿਰ ਇਹ ਕਿਉਂ ਬਕਵਾਸ ਕਰਦੀ? ਬਦਲੇ ਲੈਣੇ, ਬਦਲੇ ਲੈਣੇ ਤੁਸੀਂ।
ਸਮਝਾਵੇ ਨਾ ਸਮਝਾਵੇ ਤੂੰ।
ਪੰਜਾਬੀਆਂ ਨਾਲ ਪੰਗਾ ਲੈ ਕੇ ਦੇਖ ਲਿਓ ਫੇ। ਆਹ ਤੇ ਗਾਲਾਂ ਕੱਢਦੀ, ਗਾਲਾਂ ਕੱਢਦੀ ਆ।
ਪੰਗਾ ਪਾ ਲਿਆ। ਤੇ ਦੇਖੋ ਕਿੱਦਾਂ ਗਾਣੇ ਕਹਿੰਦੇ ਲਾਇਆ ਵਾ ਇਹ। ਗੋਲਡੀ, ਗੋਲਡੀ, ਇਹ ਤਾਂ ਦੇਖ ਲੈ ਆਸੇ ਪਾਸੇ ਵੀ ਕੋਈ ਰਹਿੰਦਾ ਆ। ਇਹਨਾਂ ਦਾ ਦੇਖ ਲੈ, ਕੋਈ ਆਸੇ ਪਾਸੇ ਰਹਿੰਦਾ, ਬੱਚੇ ਉਹਨਾਂ ਦੇ ਪੜ੍ਹਦੇ ਪਏ ਆ। ਹੈ ਤੂੰ ਇੰਨਾ ਸ਼ੋਰ ਮਚਾਇਆ ਆ।
ਨਹੀਂ ਨਹੀਂ, ਗਾਲਾਂ
ਓ ਭਈਆ, ਮਾਰ ਲੈ।
ਅਸੀਂ ਤੁਹਾਨੂੰ ਮਾਰਨੇ ਨੂੰ ਨਹੀਂ ਕਹਿੰਦੇ, ਆਪਾਂ ਤੈਨੂੰ ਕਹਿੰਦੇ ਉਹ ਕੁੜ ਇਹ ਤਾਂ ਹੱਥੋਂ ਪਾਈ ਤੇ ਆ ਗਈ। ਕੱਲ ਨੂੰ ਏਦਾਂ ਦਾ ਸਾਡੇ ਤੇ ਇਲਜ਼ਾਮ ਲਾਉਂਦੀ ਇਹ ਹੈ। ਇਹ ਤਾਂ ਹੱਥੋਂ ਪਾਈ ਤੇ ਉੱਤਰ ਆਈ ਸਾਡੇ ਨਾਲ।
ਮੈਂ ਸਿਰਫ ਪਿਆਰ ਨਾਲ ਕਿਹਾ ਇਹਨੂੰ ਇੱਕ।
ਦੀਦੀ, ਇਹਨੂੰ ਕੁਛ ਨਹੀਂ ਕਿਹਾ, ਇਹਨੂੰ ਇਹ ਕਿਹਾ ਕਿ ਗਾਣੇ ਕਰ ਲਾ।
ਸਮਝਾਓ ਨਾ, ਡੰਡੇ ਨਾਲ ਨਹੀਂ।
ਉਹ ਉਹ ਇਹਨਾਂ ਦੀ ਸਿਰਦਰਦੀ, ਡੰਡੇ ਨਾਲ ਸਮਝਾਉਣਾ ਕਿੱਦਾਂ ਸਮਝਾਉਣਾ ਇਹਨਾਂ ਨੇ?
ਬੋਲਦੀ, ਇਹਨੂੰ ਬੋਲਣਾ ਤਾਂ ਢੰਗ ਹੀ ਨਹੀਂ।
ਤੁਸੀਂ ਬੰਦੇ ਲੈ ਕੇ ਇੱਧਰ ਆਓ ਇਕੱਠੇ ਹੋ ਕੇ।
ਹੈ ਨਹੀਂ ਚੱਕਦੇ ਪਏ, ਤੂੰ ਲਾ ਲਾ ਆਪਣੇ।
ਤੂੰ ਕਾਕੇ ਨੂੰ ਕਹਿ ਬੁਲਾ ਕੇ ਲੈ ਕੇ ਆ ਉਹਨਾਂ ਨੂੰ ਜਰਾ। ਨਹੀਂ, ਇਹ ਧੱਕ ਤੈਨੂੰ ਧੱਕਾ ਦੇਣ ਲੱਗ ਗਈ।
ਧੱਕਾ ਮੇਰੀ ਆਹ ਸਿੰਗੀ ਤੋੜ ਦਿੱਤੀ ਆ।
ਹਾਂ।
ਮੇਰਾ ਸਿਰ ਖਾ ਲਿਆ ਨਾ ਤੁਸੀਂ, ਦੇਖ ਲਿਓ, ਤੈਨੂੰ ਬਦਲਾ ਲੈਣਾ।
ਇਹ ਇਹ ਤੇਰੀ ਔਕਾਤ ਹੈਗੀ? ਨਹੀਂ ਫਿਰ ਇਹ ਕਿਉਂ ਬਕਵਾਸ ਕਰਦੀ? ਬਦਲੇ ਲੈਣੇ, ਬਦਲੇ ਲੈਣੇ ਤੁਸੀਂ।
ਸਮਝਾਵੇ ਨਾ ਸਮਝਾਵੇ ਤੂੰ।
ਪੰਜਾਬੀਆਂ ਨਾਲ ਪੰਗਾ ਲੈ ਕੇ ਦੇਖ ਲਿਓ ਫੇ। ਆਹ ਤੇ ਗਾਲਾਂ ਕੱਢਦੀ, ਗਾਲਾਂ ਕੱਢਦੀ ਆ, ਗਾਲਾਂ ਕੱਢਦੀ ਆ।
ਪੰਗਾ ਪਾ ਲਿਆ। ਤੇ ਦੇਖੋ ਕਿੱਦਾਂ
ਕੱਢ ਲੋ ਗਾਲਾਂ, ਕੱਢੋ ਗਾਲਾਂ।
ਇਕੱਠੇ ਕਰਕੇ ਲਿਆਇਓ।
ਤੁਹਾਨੂੰ ਨਾ ਇੱਥੋਂ ਕਢਾਇਆ ਨਾ ਹੁਣ ਤੁਸੀਂ ਕਿਉਂ ਸਾਨੂੰ ਜਰਾ।
ਆਇਓ ਆਇਓ ਜਰਾ।
ਕ- ਮੈਂ ਕਿਹਾ ਤੁਹਾਨੂੰ ਨਾ ਇੱਥੋਂ ਕਢਾਇਆ, ਤੁਸੀਂ ਕਿਉਂ?
ਨਹੀਂ ਯਾਰ, ਮੈਂ ਤਾਂ ਕੁਝ ਕਿਹਾ ਹੀ ਨਹੀਂ।
ਵਾਲੀ ਹੁਣ ਸਾਡੇ ਕੋ ਇੱਥੇ ਸਾਰੇ ਪੰਜਾਬੀ ਐਸੇ ਕਰਕੇ ਇਕੱਠੇ ਹੋਏ ਸੀ ਤੁਹਾਡੇ ਹੀ ਨਾ ਕਾਂਡਾ ਕਰਕੇ, ਜਿਹੜਾ ਤੁਸੀਂ ਨੇ ਗੰਦ ਪਾਇਆ ਵਾ। ਨਹੀਂ ਨਹੀਂ, ਇਹ ਬੋਲਦੀ ਕਿੱਦਾਂ?
भाई चुप चुप भैया, आप लोगों को नहीं बोल रहे, गोल्डी को मैंने यही बोला कि लड़की पढ़ रही है तो बच्चे ट्यूशन वाले पढ़ के पढ़ी जाना।
मारा पहले, इससे पहले दबका मारा, बिटिया बाजा ना बजाओ, ठीक है?
हाँ।
इसको सबका कुछ नहीं मारा।
ਇਹਨੂੰ ਕਿ- ਇਹਨਾਂ ਇਹਨੂੰ ਕਿਹਾ ਵੀ ਇਹੀ ਆ ਕਿ ਨਾ ਕਰ।
भैया, मैंने तो प्यार से ही बोला ना कि गोल्डी आवाज मत।
ਮੈਂ ਤੁਹਾਨੂੰ ਮੈਂ ਤੁਹਾਨੂੰ ਵੀਡੀਓ ਵੀ ਪਾ ਦਿੰਦੀ ਆ।
फिर दूसरे बार दूसरे बार पर कल पर हरे हरे।
ਭਈਆ, ਤੈਨੂੰ ਤੁਹਾਨੂੰ ਵੀਡੀਓ ਵੀ ਪਾ ਦਿੰਦੀ, ਤੁਹਾਨੂੰ ਵੀ ਸੈਂਡ ਕਰ ਦਿੰਦੀ ਜੇ ਜੋ ਇਹ ਬੋਲੀ ਆ।
यही बोली गोल्डी धीरे आवाज कर बच्चे।
ਕਹਿੰਦੀ ਅਸੀਂ ਕੀ ਕਰੀਏ?
मालूम है दबका
तो इसको बोलने की तमीज नहीं, बड़ों के साथ कैसे आवाज
मारा पहले।
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਨਾ ਕੀ ਕੁਛ ਹੋਇਆ ਵਾ? ਤੁਹਾਨੂੰ ਪਤਾ ਨਾ ਕੀ ਕੁਛ ਹੋਇਆ? ਫਿਰ ਇਹਨੂੰ ਬੋਲਣਾ ਨਹੀਂ ਆਉਂਦਾ? ਇਹਨੂੰ ਇਹਨੂੰ ਉਹਨਾਂ ਨੇ ਇਹੀ ਕਿਹਾ ਕਿ ਗਾ-
मम्मी से बोला था कि बिटिया बाजा रहा।
ਥੋੜੀ ਥੋੜੀ ਅਕਲ ਕਰ ਲਾ।
ਮੰਨਦੀ ਹੈ, ਤੁਹਾਨੂੰ ਕੀ ਲੈਣਾ ਦੇਣਾ?
ਹੈ ਤੁਹਾਨੂੰ ਕੀ ਲੈਣਾ ਦੇਣਾ? ਉਦਾਂ ਤੂੰ ਸਕੂਲ ਪੜ੍ਹਦੀ ਪਈ ਆ। ਇਹਨੇ ਚੁੰਨੀਆਂ ਲਾਈਆਂ, ਦੇਖੋ।
ਇਹਨੇ ਚੁੰਨੀ ਇਹਨੇ ਚੁੰਨੀ ਕਿਉਂ ਲਾਈ?
ਯਾਰ, ਆਹ ਚੁੰਨੀਆਂ।
ਨਹੀਂ, ਇਹਨੇ ਚੁੰਨੀ ਕਿਉਂ ਲਾਈ?
ਇਹ ਤੁਸੀਂ ਕਰਦੇ ਵੀ ਡਰਾਮਾ ਹੋ।
ਅਸੀਂ ਕਾਹਦਾ ਡਰਾਮਾ ਕੀਤਾ?
ਪੀਛੇ ਬਤਾ ਦੇ ਬੋਲਦੇ ਤੇ ਕੋਈ।
ਰੋਸ਼ਨੀ, ਤੇਰੇ ਸਾਹਮਣੇ ਮੈਂ ਪਿਆਰ ਨਾਲ ਬੋਲੀ ਨਾ, ਮੈਂ ਕੁਛ ਕਿਹਾ ਥੋੜਾ। ਯਾਰ, ਤੁਸੀਂ ਪਾਗਲ ਹੋ, ਕੀ ਕਰਦੇ ਹੋ?
ਨਹੀਂ, ਇਹਨੇ ਆਪ ਪੰਗਾ ਲਿਆ ਰਜਨੀ, ਇਹਨੂੰ ਕੁਛ ਕਿਹਾ ਹੀ ਨਹੀਂ।